ਇਹ 2009 ਦੇ ਵਿੱਚ ਇੱਥੇ ਦੀਵਾਰ ਸੀ ਦੀਵਾਰ ਅਸੀਂ ਇੱਟਾਂ ਦੀ ਬਣੀ ਸੀ 4 5 7 ਦਿਨ ਰਦੇ ਲੱਗੇ ਸੀ ਉਹਦੇ ਵਿੱਚ ਦੂਸਰੇ ਦਿਨ ਦੁੱਧ ਨਿਕਲਣਾ ਪਿਆ ਦੁੱਧ ਧਾਰਾ ਬਗੀ 2-3 ਮਹੀਨੇ ਕਰੀਬ ਦੁੱਧ ਧਾਰਾ ਚੱਲਦੀ ਰਹੀ ਤਾਂ ਤਾਂ ਦੇਖ ਕੇ ਚਰਨਾਮਤ ਲੈ ਕੇ ਜਾਂਦੀਆਂ ਰਹੀਆਂ ਸਾਰੇ ਪ੍ਰਸ਼ਾਸਨ ਵੀ ਆਇਆ ਸਾਰੇ ਡੀਸੀ ਵੀ ਆਇਆ ਐਸਐਸਪੀ ਸਾਹਿਬ ਸੰਗਤਾਂ ਇੱਥੇ ਆ ਕੇ ਉਹਨਾਂ ਆਪਣੀ ਅੱਖੀਂ ਦੇਖਿਆ ਹੈ ਤਾਂ ਫਿਰ ਇਹ 2-3 ਮਹੀਨੇ ਕਰੀਬ ਚੱਲਦਾ ਰਿਹਾ ਇੱਕ ਇੰਗਲੈਂਡ ਦੇ ਵਿੱਚ ਜੋੜਾ ਰਹਿੰਦਾ ਸੀ ਉਹਨਾਂ ਦੇ ਕਮ ਸੇਕਾ 18-19 ਸਾਲ ਹੋ ਗਏ ਸੀ ਵਿਆਹ ਹੋਏ ਨੂੰ ਉਹਨਾਂ ਦੇ ਘਰ ਦੇ ਵਿੱਚ ਪਦائش ਨਹੀਂ ਹੋਈ ਉਹਨਾਂ ਨੇ ਕਿਹਾ ਵੀ ਜਦੋਂ ਉਹ ਕੁਦਰਤੀ ਉਹ ਆ ਗਿਆ ਇੱਥੇ ਜਾ ਉਹਨੇ ਦੇਖਿਆ ਸੀ ਤੇ ਉਹ ਦਵਾਰ ਦੇ ਵਿੱਚੋਂ ਦੁੱਧ ਤਾਰਾ ਨਿਕਲ ਰਿਹਾ ਆ ਚਲਦੀ ਆ ਤੇ ਉਹਨੇ ਕਿਹਾ ਪਈ ਅਸੀਂ ਇੱਥੇ ਮੰਗ ਰਹੀ ਅਸੀਂ ਤਾਂ ਬਹੁਤ ਬਹੁਤ ਦੁਗਰੀ ਤੇ ਜਾ ਕੇ ਉਧਰ ਬੜੀ ਬੜੀ ਮੰਤਾਂ ਮੰਨੀਆਂ ਸਾਡਾ ਕਿਤੇ ਵੀ ਸਾਨੂੰ ਖੈਰ ਨਹੀਂ ਮਿਲੀ ਤੇ ਅਸੀਂ ਇਹਨਾਂ ਕੋਲ ਬੱਚੇ ਦਾ ਦੰਗ ਲਈਏ ਮਹਾਰਾ ਸਾਡਾ ਵੀ ਵਾਰਸ ਬਣ ਜਾਵੇ ਸਾਡਾ ਵੀ ਦੁਨੀਆ ਤੇ ਨਾਰਾ ਜਾਵੇ ਤੁਸੀਂ ਤਾਂ ਜਾਦੂ ਦੀਆਂ ਤਾਰਾ ਫਟਕਟ ਕਰ ਸਕਦੇ ਹੋ ਸਾਨੂੰ ਬੱਚੇ ਦਾ ਦਾਨ ਬਖਸ਼ੋ ਫਿਰ ਅਸੀਂ ਉਸ ਵੇਲੇ ਕੱਚਾ ਸੀ ਆ ਆਹ ਦਾਰਾ ਕਿ ਆਸੀਂ ਜੋ ਸਾਡੇ ਕੋਲ ਜਸਰਦਾ ਹੋਇਆ ਅਸੀਂ ਲਾਵਾਂਗੇ ਇਹ ਇਹ ਦੇਖ ਲਓ ਭਈ ਆ ਤੁਸੀਂ ਦੇਖ ਲਓ ਦੀਵਾਰ ਸਾਰੀਆਂ ਸਾਰੇ ਸੰਖ ਮਰਮਰ ਲਾ ਲਾ ਕੇ ਉਹਨਾਂ ਨੇ ਇਹ 15 ਲੱਖ ਰੁਪਈਆ ਉਹਨਾਂ ਨੇ ਲਾਇਆ ਲਗਾ ਕੇ ਬੜਾ ਅਲੀਸ਼ਾਨ ਸਾਰੀਆਂ ਸੰਗਤਾਂ ਇੱਥੇ ਆ ਕੇ ਮੱਥਾ ਟੇਕਦੀਆਂ ਦੁੱਧ-ਪੋਧੀਆਂ ਸ਼ਹਿਰਾ ਮੰਗ ਕੇ ਜਾਂਦੀਆਂ ਉਹਨਾਂ ਦੇ ਸਾਰਿਆਂ ਦੇ ਘਰਾਂ ਦੇ ਵਿੱਚ ਹੈ ਇਹ ਜਿਹਲੇ ਉਹਨਾਂ ਨੇ ਕਿਹਾ ਵੀ ਸਾਡੇ ਘਰ ਦੇ ਵਿੱਚ ਬੱਚਾ ਹੋਵੇ ਤੇ ਅਸੀਂ ਫਿਰ ਕਰਾਂਗੇ ਉਹਨਾਂ ਦੇ ਡੇਢ ਸਾਲ ਬਾਅਦ ਉਹਨਾਂ ਦੇ ਦੋ ਲੜਕੇ ਜੋੜੇ ਜਨਮੇ ਤਾਂ ਫਿਰ ਉਹਨਾਂ ਨੇ ਇਹ ਜਗ੍ਹਾ ਬਣਾਣੀ ਸ਼ੁਰੂ ਕੀਤੀ